ਨੌਜਵਾਨਾਂ ਦੇ ਉੱਪਰ ਲੰਬੇ ਸਮੇਂ ਤੋਂ ਬਾਅਦ ਗਾਇਕੀ ਗਾਈ ਆ, ਗੀਤ ਗਾਏ ਨੇ,
ਤੇ
ਬੜਾ ਹਸਾ ਦਿੰਦੇ ਸੀ, ਹੱਸੋ ਹੱਸੋ ਕਰਦਾ ਚਿਹਰਾ ਸੀ ਤੇ ਅੱਜ ਸਾਰੀ
ਤੇ ਨਮ ਅੱਖਾਂ ਦੇ ਨਾਲ ਉਹਨਾਂ ਨੂੰ ਵਿਦਾਇਗੀ ਦਿੱਤੀ ਜਾ ਰਹੀ ਹੈ। ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਜਿਹੜੀ ਹੁਣ ਘਰ ਤੋਂ ਬਾਹਰ ਲਿਆਂਦੀ ਜਾ ਰਹੀ ਹੈ।
ਸੰਸਾਰ ਨੂੰ ਅਲਵਿਦਾ ਕਹਿ ਚੁੱਕਾ ਸੀ। ਰਾਜਵੀਰ ਜਵੰਦਾ ਦੇ ਪਿੰਡ ਜਗਰਾਉਂ ਦੇ ਪਿੰਡ
ਤੇ ਤਸਵੀਰਾਂ ਦੇਖ ਸਕਦੇ ਹੋ ਰਾਜਵੀਰ ਜਵੰਦਾ ਦੀ ਮ੍ਰਿਤਕ ਦੇਹ ਦੀਆਂ, ਤੇ ਜਿਸ ਤਰੀਕੇ ਦੇ ਨਾਲ ਉਹਨਾਂ ਦੀ ਮ੍ਰਿਤਕ ਦੇਹ ਨੂੰ ਲਿਜਾਂਦਾ ਜਾ ਰਿਹਾ ਹੈ। ਤੇ ਕਿਤੇ ਨਾ ਕਿਤੇ ਲਾਸਟ ਤਸਵੀਰਾਂ, ਆਖਰੀ ਤਸਵੀਰਾਂ ਰਾਜਵੀਰ ਜਵੰਦਾ ਦੀਆਂ।
ਬਹੁਤ ਜ਼ਿਆਦਾ ਜਲਦੀ ਸਭ ਜਿਹੜੇ ਕਲਾਕਾਰ ਹੈ ਉਹ ਲਾਸ਼ ਲਾਸ਼ ਪੈਣ ਉੱਤੇ ਜਾਣਗੇ ਤੇ ਜਿਹੜਾ ਹਰਭਜਨ ਮਾਨ ਦੀਆਂ ਅੱਖਾਂ ਭਰੀਆਂ ਹੋਈਆਂ।
ਤੇ ਪੰਜਾਬੀ ਸਗਤ ਜਗਤ ਜਿਹੜੀ ਇੰਡਸਟਰੀ ਆ, ਉਹਦੇ ਕਈ ਨਾਮਵਰ ਕਲਾਕਾਰ ਪਹੁੰਚੇ ਹੋਏ ਨੇ। ਗੈਰੀ ਸੰਧੂ ਹੋ ਗਿਆ, ਕਈ ਹੋਰ ਵੱਡੇ ਕਲਾਕਾਰ ਜਿਹੜੇ ਪਹੁੰਚੇ ਹੋਏ ਨੇ। ਤੇ ਰਾਜਵੀਰ ਜਵੰਦਾ ਨੂੰ ਚਾਹਣ ਵਾਲੇ ਇਸ ਜਗ੍ਹਾ ਤੇ ਪਹੁੰਚੇ ਹੋਏ ਨੇ ਤੇ ਹੁਣ ਪੰਡਾਲ ਦੇ ਵਿੱਚ ਉਹਨਾਂ ਦੀ ਅੰਤਿਮ ਦਰਸ਼ਨਾਂ ਦੇ ਲਈ ਜਿਹੜਾ ਪੰਡਾਲ ਦੇ ਵਿੱਚ ਉਹਨਾਂ ਦੀ ਜਿਹੜੀ ਪਾਰਥਿਵ ਦੇਹ ਨੂੰ ਲਿਜਾਇਆ ਜਾ ਰਿਹਾ ਹੈ।
ਹੋ ਸਕਦੇ, ਪਰ ਜਿਸ ਤਰੀਕੇ ਨਾਲ ਇੱਥੇ ਕਰਾਊਡ ਇੰਨਾ ਜ਼ਿਆਦਾ, ਜਿਹੜੇ ਉਹਨਾਂ ਦੇ ਚਾਹਣ ਵਾਲੇ ਇੰਨੇ ਜ਼ਿਆਦਾ ਜਿਹੜੇ ਇੱਥੇ ਪਹੁੰਚੇ ਹੋਏ ਆ ਵੀ ਦਰਸ਼ਨ ਕਰਨੇ ਵੀ ਜਿਹੜੇ ਇਸ ਸਮੇਂ ਮੁਸ਼ਕਲ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਨਾਲ
ਤੇ ਪਾਰਥਿਵ ਇਹ ਰਾਜਵੀਰ ਜਵੰਦਾ ਦੀ ਪਾਰਥਿਵ ਦੇਹ ਨੂੰ ਲਿਜਾਇਆ ਜਾ ਰਿਹਾ ਹੈ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਅੰਤ ਜਿਹੜਾ ਪੰਡਾਲ ਦੇ ਵਿੱਚ ਉਹਨਾਂ ਦੀ ਦੇ ਸਰੀਰ ਨੂੰ
ਇੱਧਰ ਹਟੋ ਯਾਰ, ਸਾਈਡ ਤੇ।
ਰਾਜਵੀਰ ਜਵੰਦਾ ਜੀ ਦੇ ਸਿਰ ਜਾਇਆ ਜਾ ਰਿਹਾ। ਤਸਵੀਰਾਂ ਦੇਖ ਸਕਦੇ ਹੋ। ਤੇ ਤੇ।